ਖਬਰ ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਪਹਿਲਾਂ ਕਿਸਾਨਾਂ ਦੇ ਵੱਲੋਂ ਵੱਡੀ ਮੀਟਿੰਗ ਕੀਤੀ ਗਈ ਤੇ ਹੁਣ ਤਰਨਤਾਰਨ ਦੇ ਵਿੱਚ ਕਿਸਾਨਾਂ ਦੇ ਵੱਲੋਂ ਵੱਡਾ ਇਕੱਠ ਕਰ ਲਿਆ ਗਿਆ। ਵੱਡਾ ਇਕੱਠ ਕਰਕੇ ਸਿੱਧੀ ਸਰਕਾਰ ਨੂੰ ਚੇਤਾਵਨੀ ਦੇ ਦਿੱਤੀ ਆ। ਇਸ ਮੌਕੇ ਕਿਸਾਨ ਆਗੂ ਜਸਵੀਰ ਸਿੰਘ ਪਿੱਦੀ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ ਤੇ ਸਿੱਧੀ ਚੇਤਾਵਨੀ ਸਰਕਾਰ ਨੂੰ ਦਿੱਤੀ ਗਈ ਆ। ਹੁਣ ਕਿਸਾਨ ਇਕੱਠੇ ਹੋ ਕੇ ਆਖਰ ਕਿੱਧਰ ਨੂੰ ਤੁਰ ਪਏ ਨੇ, ਪੂਰੀ ਗੱਲਬਾਤ ਤੁਹਾਨੂੰ।
ਮੈਂ ਜਸਵੀਰ ਸਿੰਘ ਪਿੱਦੀ, ਸੂਬਾ ਮੀਤ ਪ੍ਰਧਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ਪਿੰਡ ਪਿੱਦੀ ਦੇ ਵਿੱਚ ਇੱਕ ਵੱਡਾ ਇਕੱਠ ਕਰਕੇ ਤੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਜਿਹਨੂੰ ਸਾਰਾ ਦਿੱਲੀ ਦਾ ਅਮਲਾ ਫੇਲਾ ਜਿਹੜਾ ਕੇਜਰੀਵਾਲ ਦਾ ਉਹ ਚਲਾ ਰਿਹਾ ਵਾ, ਤੇ ਪੰਜਾਬ ਦੇ ਲੋਕਾਂ ਦੇ ਨਾਲ ਜੋ ਤਰ੍ਹਾਂ ਤਰ੍ਹਾਂ ਦੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਜੋ ਪੰਜਾਬ ਦਾ ਵਿਨਾਸ਼ ਕੀਤਾ ਜਾ ਰਿਹਾ, ਤੇ ਜਿਹੜੀਆਂ ਅੱਜ ਵੱਡੀਆਂ ਡੀਂਗਾਂ ਮਾਰ ਰਹੇ ਕਿ ਅਸੀਂ ਯੁੱਧ ਨਸ਼ੇ ਵਿਰੁੱਧ ਅਸੀਂ ਮਤਲਬ ਜਿਹੜਾ ਵਾ ਇਹ ਮੁਹਿੰਮ ਚਲਾਈ ਆ, ਤੇ ਜਿਹੜੇ ਸਮਗਲਰ ਆ ਜਾਂ ਨਸ਼ਾ ਵੇਚਣ ਵਾਲੇ ਆ, ਉਹਨਾਂ ਦੀਆਂ ਅਸੀਂ ਪ੍ਰਾਪਰਟੀਆਂ ਘਰ ਢਾਹ ਰਹੇ ਆ, ਉਹਨਾਂ ਨੂੰ ਫੜ ਫੜ ਕੇ ਜੇਲ੍ਹਾਂ ਸੁੱਟ ਰਹੇ ਆ। ਉਹਦੇ ਨਾਲ ਇਹਨਾਂ ਨੇ ਸਿੱਖਿਆ ਕ੍ਰਾਂਤੀ ਦੀ ਇੱਕ ਗੱਲ ਕੀਤੀ ਆ ਕਿ ਸਿੱਖਿਆ ਕ੍ਰਾਂਤੀ ਬੜੀ ਲੈ ਕੇ ਆਏ ਆ। ਝੂਠੇ ਹੀ ਜਾ ਕੇ ਮਾੜਾ ਮੋਟਾ ਕਲੀ ਪੋਚਾ ਮਾਰ ਕੇ ਬਾਥਰੂਮਾਂ ਦੇ ਅੱਗੇ ਜਾ ਕੇ ਉਦਘਾਟਨ ਕਰ ਰਹੇ ਆ। ਇਹ ਜਿਹੜੀ ਸਾਰੇ ਸ਼ੋਸ਼ੇ ਛੱਡ ਰਹੇ ਆ। ਉਹਦੇ ਨਾਲ ਜਿਹੜੀ ਇੱਕ ਕਿਸਾਨਾਂ ਦੀ, ਕਿਰਤੀ ਲੋਕਾਂ ਦੀ, ਮਜ਼ਦੂਰਾਂ ਦੀ ਕੇਂਦਰ ਦੇ ਨਾਲ ਲੜਾਈ ਸੀ ਕਿ ਅਸੀਂ ਐਮਐਸਪੀ ਦੀ ਲੜਾਈ ਲੈਣੀ ਆ, ਸਾਨੂੰ ਸਾਰੀਆਂ ਫਸਲਾਂ ਤੇ ਐਮਐਸਪੀ ਮਿਲਣੀ ਚਾਹੀਦੀ ਆ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਹੋਣੀ ਚਾਹੀਦੀ ਆ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਹੋਣਾ ਚਾਹੀਦਾ, ਬਿਜਲੀ ਸੋਧ ਬਿੱਲ 2000 ਜਿਹੜਾ ਉਹ ਆ, ਤੇ ਮਜ਼ਦੂਰਾਂ ਦੀ ਜਿਹੜੀ ਆ ਨਰੇਗਾ ਸਕੀਮ ਆ ਜਿਹੜੀ, ਉਹ 700 ਰੁਪਈਆ ਦਿਹਾੜੀ ਹੋਣੀ ਚਾਹੀਦੀ ਹੈ ਤੇ 200 ਉਹਦਾ ਦਿਨ ਦਾ ਰੁਜ਼ਗਾਰ ਹੋਣਾ ਚਾਹੀਦਾ। ਇਸ ਤਰ੍ਹਾਂ ਕਰਕੇ ਅਸੀਂ ਮੰਗਾਂ ਲੈ ਕੇ ਸੈਂਟਰ ਦੇ ਨਾਲ ਲੜਾਈ ਲੜ ਰਹੇ ਹਾਂ। ਸੈਂਟਰ ਸਰਕਾਰ ਨੇ ਤੇ ਹਰਿਆਣੇ ਸਰਕਾਰ ਨੇ ਜਿਹੜੀਆਂ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਵੱਡੀਆਂ ਰੋਕਾਂ ਲਾ ਕੇ ਸਾਨੂੰ ਕਿਸਾਨਾਂ ਨੂੰ ਰੋਕਿਆ ਗਿਆ। ਉੱਥੇ ਅਸੀਂ ਜਦੋਂ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਹਾਂ ਤੇ ਸ਼ੁਭਕਰਨ ਸਿੰਘ ਦੀ ਸ਼ਹੀਦੀ ਹੋਈ ਉੱਥੇ, ਸੈਂਕੜੇ ਕਿਸਾਨ ਜਿਹੜੇ ਆ ਉਹ ਜ਼ਖਮੀ ਹੋਏ ਆ ਤੇ ਅੱਜ 40-45 ਜਿਹੜੀਆਂ ਸ਼ਹੀਦੀਆਂ ਤਰ੍ਹਾਂ ਤਰ੍ਹਾਂ ਦੀਆਂ, ਕੋਈ ਅਟੈਕ ਹੋ ਕੇ, ਕੋਈ ਬਿਮਾਰ ਹੋ ਕੇ, ਜਿਹੜੀਆਂ ਉਹਨਾਂ ਬਾਰਡਰਾਂ ਦੇ ਉੱਤੇ ਸ਼ਹੀਦੀਆਂ ਹੋਈਆਂ। ਉਦੋਂ ਭਗਵੰਤ ਮਾਨ ਸਰਕਾਰ ਇਹ ਕਹਿ ਰਹੀ ਸੀ ਵੀ ਕਿਸਾਨਾਂ ਨੂੰ ਜਿਹੜੀ ਆ ਕੇਂਦਰ ਸਰਕਾਰ ਦਿੱਲੀ ਜਾਣ ਦੇਣਾ ਚਾਹੁੰਦੀ, ਜਾਣਾ ਚਾਹੀਦਾ, ਉਹਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ, ਅਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਆ। ਉਸ ਤੋਂ ਬਾਅਦ ਕੀ ਕੀਤਾ? ਕਿਸਾਨ ਲੰਮਾ ਸਮਾਂ ਜਿਹੜਾ ਧਰਨਾ ਚਲਾ ਰਹੇ ਸੀ, ਕਰ ਰਹੇ ਸੀ, ਸਰਕਾਰ ਦੀਆਂ ਮੀਟਿੰਗਾਂ ਜਿਹੜੀਆਂ ਚੱਲ ਰਹੀਆਂ ਸੀਗੀਆਂ, ਉਸ ਮੀਟਿੰਗ ਦੇ ਵਿੱਚ ਜਿਹੜੀ 19 ਮਾਰਚ ਦੀ ਮੀਟਿੰਗ ਸੀਗੀ, ਉਹਦੇ ਵਿੱਚ ਦੋਵਾਂ ਸਰਕਾਰਾਂ ਸ਼ਾਮਲ ਹੋਈਆਂ, ਕੇਂਦਰ ਦੀਆਂ ਵੀ ਮੰਤਰੀ ਸ਼ਾਮਲ ਹੋਏ ਤੇ ਪੰਜਾਬ ਦੇ ਵੀ ਤਿੰਨ ਮੰਤਰੀ ਸ਼ਾਮਲ ਹੋਏ ਆ। ਉਸ ਦਿਨ ਹੀ ਜਿਹੜੀ ਆ ਭਗਵੰਤ ਮਾਨ ਸਰਕਾਰ ਵੱਲੋਂ ਸਵੇਰ ਤੋਂ ਰਾਤ ਤੋਂ ਹੀ ਵੱਡੀਆਂ ਫੋਰਸਾਂ ਇਕੱਠੀਆਂ ਕਰਕੇ, ਪਾਣੀ ਵਾਲੀਆਂ ਬੁਛਾਰਾਂ, ਹੋਰ ਐਂਬੂਲੈਂਸਾਂ ਇਕੱਠੀਆਂ ਕਰਕੇ, ਡਾਕਟਰਾਂ ਦੀਆਂ ਟੀਮਾਂ ਇਕੱਠੀਆਂ ਕਰਕੇ ਇਹਨਾਂ ਸਾਡੇ ਮੋਰਚਿਆਂ ਦੇ ਘੇਰੇ ਘੇਰੇ ਖਿਲਾਰਤੀਆਂ ਸੀਗੀਆਂ। ਜਦੋਂ ਸਾਡੀ ਆਗੂ ਟੀਮ ਇਹ ਜਿਹੜੀ ਆ ਜਾ ਕੇ ਉੱਥੇ ਮੀਟਿੰਗ 'ਚ ਸ਼ਾਮਲ ਹੋਏ ਆ ਤੇ ਉੱਥੇ ਉਹਨਾਂ ਨਾਲ ਗੱਲ ਵੀ ਕੀਤੀ ਆ ਵੀ ਆਹ ਜਿਹੜੀਆਂ ਫੋਰਸਾਂ ਲਾ ਰਹੇ ਆ, ਕੀ ਕਰ ਰਹੇ, ਕਾਹਦੇ ਵਾਸਤੇ ਆ। ਉੱਥੇ ਤਿੰਨ ਮੰਤਰੀ ਜਿਹੜੇ ਪੰਜਾਬ ਸਰਕਾਰ ਦੇ, ਕਟਾਰੂਚੱਕ, ਖੁੱਡੀਆਂ ਤੇ ਚੀਮਾ ਜਿਹੜਾ ਵਾ, ਤਿੰਨਾਂ ਨੇ ਵਿਸ਼ਵਾਸ ਦਿਵਾਇਆ ਸੀਗਾ ਕਿ ਇਹ ਤੁਹਾਡੇ ਵਾਸਤੇ ਕੁਝ ਵੀ ਨਹੀਂਗਾ, ਤੁਹਾਡੇ ਨਾਲ ਕੋਈ ਬੇਵਿਸ਼ਵਾਸੀ ਨਹੀਂ, ਤੁਹਾਡੇ ਵਾਸਤੇ ਕੋਈ ਇਹ ਫੋਰਸ ਨਹੀਂ ਲਾਈ ਗਈ, ਇਹ ਨਸ਼ੇ ਦੇ ਵਿਰੁੱਧ ਲਾਈ ਗਈ ਆ। ਪਰ ਉੱਥੇ ਧੋਖਾ ਕੀਤਾ ਇਹਨਾਂ ਨੇ। ਜਦੋਂ ਕਿ ਅੱਜ ਤੱਕ ਭਾਵੇਂ ਮੁਗਲ ਸਰਕਾਰ ਹੀ, ਗੁਰੂਆਂ ਦਾ ਟਾਈਮ ਸੀ, ਹੋਰ ਲੜਾਈਆਂ ਚੜ੍ਹਾਈਆਂ ਜਦੋਂ ਹੁੰਦੀਆਂ ਸੀ, ਉਹਦੇ ਵਿੱਚ ਜਦੋਂ ਟੇਬਲਾਂ ਤੇ ਗੱਲਬਾਤ ਹੁੰਦੀ ਸੀ ਤੇ ਕੋਈ ਵੀ ਇੱਕ ਦੂਜੇ ਤੇ ਹਮਲਾ ਨਹੀਂ ਸੀ ਕਰਦਾ। ਉਹਨੂੰ ਜਿਹੜਾ ਗੱਲਬਾਤ ਕਰਨਾ ਉਹਨੂੰ ਆਪਣੇ ਟਿਕਾਣੇ ਤੇ ਜਾਣ ਦਿੰਦੇ ਸੀਗੇ। ਪਰ ਇਹਨਾਂ ਨੇ ਬੇਵਿਸ਼ਵਾਸੀ ਕੀਤੀ ਆ, ਦੋਵਾਂ ਸਰਕਾਰਾਂ ਨੇ ਰਲ ਕੇ, ਕੇਂਦਰ ਦੀਆਂ ਨੇ ਤੇ ਪੰਜਾਬ ਦੀ ਸਰਕਾਰਾਂ ਰਲ ਕੇ। ਇਹ ਕਿਸਾਨਾਂ ਦਾ ਜਿਹੜਾ ਅੰਦੋਲਨ ਚੱਲ ਰਿਹਾ ਸੀਗਾ, ਇੱਥੇ ਇਹਨਾਂ ਨੇ ਵੱਡਾ ਅਟੈਕ ਕਰਕੇ ਜਿਹੜੇ ਸੀਗੇ ਕਿਸਾਨ ਉੱਥੋਂ ਚੁੱਕ ਕੇ, ਸਾਡੀਆਂ ਬੀਬੀਆਂ ਭੈਣਾਂ ਚੁੱਕ ਕੇ, ਪੰਜਾਬ ਦੇ ਵਿੱਚ ਵੱਡੇ ਛਾਪੇਮਾਰੀ ਕਰਕੇ ਘਰਾਂ 'ਚ ਚੁੱਕ ਕੇ ਕਿਸਾਨਾਂ ਨੂੰ ਜੇਲ੍ਹਾਂ 'ਚ ਡੱਕ ਕੇ ਉੱਥੇ ਜਿੰਨਾ ਸਾਡਾ ਸਮਾਨ ਸੀਗਾ ਸਾਰਾ ਇਹਨਾਂ ਨੇ ਲੁੱਟ ਲਿਆ, ਪੁੱਟ ਲਿਆ। ਸਾਡੀਆਂ ਟਰਾਲੀਆਂ ਇਹਨਾਂ ਦੇ ਘਨੌਰ ਜਿਹੜਾ ਐਮਐਲਏ ਆ ਉੱਥੋਂ ਦਾ ਗੁਰਲਾਲ ਘਨੌਰ, ਉਹਦੇ ਜਿੰਨੇ ਥੱਲੇ ਸਰਪੰਚ ਚੌਧਰੀ ਸੀਗੇ, ਸਾਰਿਆਂ ਨੇ ਸਾਡਾ ਸਮਾਨ ਉੱਥੋਂ ਲੁੱਟਿਆ। ਟਰਾਲੀਆਂ, ਟਰਾਲੀਆਂ ਦੇ ਵਿੱਚ ਕੂਲਰ, ਸਾਡੇ ਗੱਦੇ, ਸਾਡੇ ਏਸੀ, ਸਿਲੰਡਰ, ਲੰਗਰਾਂ ਦਾ ਸਮਾਨ, ਸਾਡੇ ਬੈੱਡ, ਜੋ ਕੁਝ ਵੀ ਉੱਥੇ ਹੈਗਾ ਸੀਗਾ ਸਾਡਾ, ਪਾਣੀ ਦੀਆਂ ਟੈਂਕੀਆਂ, ਜੋ ਕੁਝ ਵੀ ਹੈਗਾ, ਸਾਰਾ ਸਮਾਨ ਇਹਨਾਂ ਨੇ ਲੁਟਾਇਆ ਵਾ। 19-20 ਤਰੀਕ ਨੂੰ ਅਸੀਂ ਰਾਤੋਂ ਰਾਤ ਨਿਕਲ ਕੇ 19 ਤਰੀਕ ਨੂੰ ਅਸੀਂ ਜਦੋਂ ਡੀਸੀ ਦਫ਼ਤਰ ਘੇਰੇ ਆ, ਫਿਰ ਇਹ ਸਰਕਾਰ ਪਿੱਛੇ ਨੂੰ ਗਈ ਆ। ਫਿਰ ਇਹਨਾਂ ਨੇ ਫੜੇ ਬੰਦੇ ਵੀ ਛੱਡੇ ਆ ਤੇ ਫਿਰ ਮੰਨੀ ਵੀ ਆ ਕਿ ਅਸੀਂ ਜਿਹੜਾ ਵਾ ਤੁਹਾਡਾ ਜਿਹੜਾ ਜੋ ਨੁਕਸਾਨ ਹੋਇਆ ਤੇ ਕਮੇਟੀ ਬਣਾ ਦਿੰਦੇ ਆ, ਕਮੇਟੀ ਬਣਾ ਕੇ ਤੁਹਾਡਾ ਸਾਰਾ ਸਮਾਨ ਜਿਹੜਾ ਲੱਭਦੇ ਆ। ਉਸ ਦੇ ਨਾਲ ਜਿਹੜਾ ਸ਼ੰਭੂ ਬਾਰਡਰ ਦਾ ਐਸਐਚਓ ਸੀਗਾ, ਸਾਡਾ ਇੱਕ ਕਿਸਾਨ ਆਗੂ ਬਲਵੰਤ ਸਿੰਘ ਬਹਿਰਾਮ ਕੇ, ਉਹਦੇ ਨਾਲ ਜਿਹੜੀ ਇਹਨੇ ਬਦਸਲੂਕੀ ਕੀਤੀ, ਉਹਦੀ ਕੁੱਟਮਾਰ ਕੀਤੀ, ਉਹਦੇ ਨਾਲ ਜ਼ੁਲਮ ਕੀਤਾ, ਉਹਦੇ ਉੱਤੇ ਵੀ ਸਾਡੀ ਮੰਗ ਸੀ ਵੀ ਇਸ ਐਸਐਚਓ ਨੂੰ ਸਸਪੈਂਡ ਕੀਤਾ ਜਾਵੇ। ਜਿਹੜੀ ਗੁਰਲਾਲ ਘਨੌਰ ਦੀ ਮੈਂਬਰਸ਼ਿਪ ਜਿਹੜੀ ਆ ਵਿਧਾਨ ਸਭਾ ਚੋਂ, ਉਹਦੇ ਉੱਤੇ ਉਹਦੀ ਮੈਂਬਰਸ਼ਿਪ ਖਤਮ ਕੀਤੀ ਜਾਵੇ ਤੇ ਉਹ ਤੇ ਸਾਰੀਆਂ ਕਾਰਵਾਈਆਂ ਕੀਤੀਆਂ ਜਾਣ ਤੇ ਸਾਡੇ ਸਮਾਨ ਦੀ ਸਾਰੀ ਜਿਹੜੀ ਆ ਭਰਪਾਈ ਆ ਉਹ ਪੰਜਾਬ ਸਰਕਾਰ ਕਰੇ। ਉਸ ਤੋਂ ਬਾਅਦ ਸਾਡਾ ਐਲਾਨ ਆ ਦੋਵਾਂ ਫੋਰਮਾਂ ਦਾ ਕਿ ਪੰਜਾਬ ਸਰਕਾਰ ਜਿਹੜੀ ਆ, ਕੋਈ ਇਹਦਾ ਐਮਐਲਏ ਹੋਵੇ, ਮੰਤਰੀ ਹੋਵੇ, ਅਸੀਂ ਕਿਸੇ ਵੀ ਹਾਲਤ ਦੇ ਵਿੱਚ ਇਹਨਾਂ ਦੀ ਪਿੰਡਾਂ 'ਚ ਐਂਟਰੀ ਨਹੀਂ ਹੋਣ ਦੇਵਾਂਗੇ। ਜਿੱਥੇ ਵੀ ਜਾਣਗੇ ਇਹਨਾਂ ਦਾ ਵਿਰੋਧ ਕਰਾਂਗੇ, ਸਵਾਲ ਕਰਾਂਗੇ ਇਹਨਾਂ ਨੂੰ, ਸਵਾਲ ਕਰਕੇ ਪੁੱਛਾਂਗੇ ਕਿ ਸਾਡਾ ਕੀ ਕਸੂਰ ਸੀਗਾ, ਸਾਡਾ ਕੀ ਕਸੂਰ ਸੀ ਜੋ ਤੁਹਾਂ ਸਾਡੇ ਨਾਲ ਦਗਾ ਕਮਾਇਆ ਵਾ? ਇਹ ਤੇ ਸੜਕ ਰੋਕੀ ਆ ਹਰਿਆਣੇ ਸਰਕਾਰ ਨੇ ਤੇ ਕੇਂਦਰ ਸਰਕਾਰ ਨੇ, ਅਸੀਂ ਤਾਂ ਰੋਕੀ ਨਹੀਂ, ਅਸੀਂ ਤਾਂ ਜਾਣ ਡਏ ਸੀਗੇ। ਅਸੀਂ ਸਾਰੇ ਸਵਾਲ ਜਵਾਬ ਕਰਾਂਗੇ ਇਹਦੇ ਉੱਤੇ। ਜੋ ਭਗਵੰਤ ਮਾਨ ਸਰਕਾਰ ਇਸ ਟਾਈਮ ਕਈ ਕੁਛ ਕਰ ਰਹੀ ਆ ਕਿ ਮੈਂ ਕਿਸਾਨਾਂ ਦੇ ਨਾਲ ਆ ਜੀ, ਅਜੇ ਮੈਂ ਉਹ ਜੋ ਆ, ਇਹਨੂੰ ਦੱਸਣਾ ਚਾਹੁੰਦੇ ਆ ਕਿ ਜਿਹੜਾ ਪ੍ਰਦੂਸ਼ਣ ਬਿੱਲ ਸੀਗਾ, ਜਿਹੜਾ ਆ ਪ੍ਰਦੂਸ਼ਣ ਫੈਲਾ ਰਹੇ ਆ, ਜਿਹੜਾ ਫੈਕਟਰੀਆਂ, ਇੰਡਸਟਰੀਆਂ ਆ, ਬੁੱਢੇ ਨਾਲੇ ਦੇ ਵਿੱਚ ਜਾਂ ਹੋਰ ਦਰਿਆਵਾਂ ਨਾਲਿਆਂ ਦੇ ਵਿੱਚ ਗੰਦਾ ਪਾਣੀ ਪੈ ਰਿਹਾ ਵਾ, ਜਿਹਦੇ ਉੱਤੇ ਸੰਘਰਸ਼ ਚੱਲ ਰਿਹਾ ਸੀਗਾ, ਉਹ ਵੀ ਇਹਨਾਂ ਨੇ ਕਾਨੂੰਨ ਮਾਰਚ ਦੇ ਵਿੱਚ ਜਿਹੜਾ ਵਾ ਉਹ 'ਚ ਸੋਧ ਕਰਕੇ ਜਿਹੜੀ ਉੱਥੇ ਸਜ਼ਾ ਹੁੰਦੀ ਸੀ, ਜੋ ਕੁਛ ਉੱਤੇ ਕਾਰਵਾਈ ਹੁੰਦੀ, ਉਹ ਵੀ ਇਹਨਾਂ ਨੇ ਖਤਮ ਕਰ ਦਿੱਤੀ ਆ। ਹੁਣ ਜਿੰਨੀਆਂ ਮਰਜ਼ੀ ਫੈਕਟਰੀਆਂ ਪਾਣੀ ਗੰਦਾ ਪਾਉਣ, ਜੋ ਮਰਜ਼ੀ ਕਰਨ, ਕੋਈ ਉਹਨਾਂ ਦੇ ਉੱਤੇ ਜਿਹੜੀ ਆ ਕਾਰਵਾਈ ਨਹੀਂ ਹੋਊਗੀ। ਇਸ ਤਰ੍ਹਾਂ ਕਰਕੇ ਜਿਹੜੀਆਂ ਪੰਜਾਬ ਦੇ ਵਿੱਚ ਹੁਣ ਜਿਹੜਾ ਕਾਰਪੋਰੇਟ ਦਾ ਏਜੰਡਾ ਲੈ ਕੇ ਆਏ ਆ, ਪੂੰਜੀਪਤੀਆਂ ਦਾ ਏਜੰਡਾ ਲੈ ਕੇ ਆਏ ਆ, ਵੱਡੇ ਵੱਡੇ ਨੈਸ਼ਨਲ ਹਾਈਵੇ ਜਿਹਨੂੰ ਭਾਰਤਮਾਲਾ ਕਹਿੰਦੇ ਆ, ਜਿਹੜਾ ਬਾਹਰਲੇ ਦੇਸ਼ਾਂ ਦੇ ਨਾਲ ਦੂਜਾ ਤੀਜਾ ਇਹਨਾਂ ਨੇ ਕਾਰਪੋਰੇਟਾਂ ਨੇ ਵਪਾਰ ਕਰਨਾ, ਉਹਦੇ ਨਾਲ ਆ ਲੁਧਿਆਣੇ ਵਾਲਾ ਏਰੀਆ ਜਿਹੜਾ ਵਾ 2500 ਏਕੜ ਜਿਹੜਾ ਅਕਵਾਇਰ ਕਰਨਾ ਵਾ, 32 ਪਿੰਡ ਜਿਹੜੇ ਉੱਥੋਂ ਉਠਾਉਣੇ ਆ, ਉਹ ਵੀ ਇਹਨਾਂ ਨੇ ਵੱਡਾ ਜਿਹੜਾ ਇੱਕ ਲੈ ਕੇ ਆਏ ਆ ਸਾਰਾ ਕੁਝ। ਤੇ ਆ ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਜੋ ਕੁਛ ਆ, ਇਹ ਆਪਣੀਆਂ ਟੀਮਾਂ ਭੇਜ ਭੇਜ ਕੇ।
ਤੁਸੀਂ ਸੁਣਿਆ ਕਿਸਾਨ ਆਗੂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਆ ਤੇ ਨਾਲ ਹੀ ਕਿਹਾ ਕਿ ਜੋ ਸਰਕਾਰ ਤੇ ਪ੍ਰਸ਼ਾਸਨ ਕਿਸਾਨਾਂ ਦੇ ਉੱਤੇ ਜ਼ੁਲਮ ਕਰ ਰਿਹਾ, ਜੋ ਜ਼ਬਰ ਕਰ ਰਿਹਾ, ਉਸ ਦਾ ਮੁਕਾਬਲਾ ਕਰਨ ਦੇ ਲਈ ਅਸੀਂ ਅੱਜ ਵੱਡਾ ਇਕੱਠ ਕੀਤਾ। ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੂੰ ਅਸੀਂ ਇਹ ਸਿੱਧਾ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਤੁਸੀਂ ਜ਼ੁਲਮ ਕਰ ਰਹੇ ਹੋ, ਇਹ ਜ਼ੁਲਮ ਦੇ ਟਾਕਰੇ ਕਰਨ ਦੇ ਲਈ ਅਸੀਂ ਤਿਆਰ ਬਰ ਤਿਆਰ ਆ। ਪਹਿਲਾਂ ਵੀ ਜ਼ੁਲਮ ਸਹੇ ਆ, ਪਹਿਲਾਂ ਵੀ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕੀਤਾ, ਪਰ ਹੁਣ ਇਹ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਨਹੀਂ ਕਰਾਂਗੇ, ਬਲਕਿ ਹੁਣ ਪਾਣੀ ਪੁਲਾਂ ਦੇ ਉੱਪਰ ਦੀ ਲੰਘ ਚੁੱਕਿਆ, ਤਾਂ ਹੁਣ ਵੱਡੇ ਸੰਘਰਸ਼ ਵਿੱਢਾਂਗੇ ਜੋ ਸਰਕਾਰ ਦੇ ਨੱਕ ਦੇ ਵਿੱਚ ਦਮ ਕਰ ਦੇਵਾਂਗੇ। ਤੁਸੀਂ ਸੁਣਿਆ ਕਿਸਾਨ ਆਗੂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਆ ਤੇ ਨਾਲ ਹੀ ਕਿਹਾ ਕਿ ਜੋ ਸਰਕਾਰ ਤੇ ਪ੍ਰਸ਼ਾਸਨ ਕਿਸਾਨਾਂ ਦੇ ਉੱਤੇ ਜ਼ੁਲਮ ਕਰ ਰਿਹਾ, ਜੋ ਜ਼ਬਰ ਕਰ ਰਿਹਾ, ਉਸ ਦਾ ਮੁਕਾਬਲਾ ਕਰਨ ਦੇ ਲਈ ਅਸੀਂ ਅੱਜ ਵੱਡਾ ਇਕੱਠ ਕੀਤਾ। ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੂੰ ਅਸੀਂ ਇਹ ਸਿੱਧਾ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਤੁਸੀਂ ਜ਼ੁਲਮ ਕਰ ਰਹੇ ਹੋ, ਇਹ ਜ਼ੁਲਮ ਦੇ ਟਾਕਰੇ ਕਰਨ ਦੇ ਲਈ ਅਸੀਂ ਤਿਆਰ ਬਰ ਤਿਆਰ ਆ। ਪਹਿਲਾਂ ਵੀ ਜ਼ੁਲਮ ਸਹੇ ਆ, ਪਹਿਲਾਂ ਵੀ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕੀਤਾ, ਪਰ ਹੁਣ ਇਹ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਨਹੀਂ ਕਰਾਂਗੇ, ਬਲਕਿ ਹੁਣ ਪਾਣੀ ਪੁਲਾਂ ਦੇ ਉੱਪਰ ਦੀ ਲੰਘ ਚੁੱਕਿਆ, ਤਾਂ ਹੁਣ ਵੱਡੇ ਸੰਘਰਸ਼ ਵਿੱਢਾਂਗੇ ਜੋ ਸਰਕਾਰ ਦੇ ਨੱਕ ਦੇ ਵਿੱਚ ਦਮ ਕਰ ਦੇਵਾਂਗੇ। ਤਾਂ ਹੁਣ ਸਰਕਾਰ ਨੂੰ ਵੱਡੀ ਚੁਣੌਤੀ ਜ਼ਰੂਰ ਬਣ ਚੁੱਕੀ ਹੈ।